ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੋਹਣਾ 10-10 ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਉਹਦੇ 10-10 ਦੇ ਹਿਸਾਬ ਨਾਲ ਆਪਾਂ ਇੱਕ ਧਾਗੇ ਰੱਖਣੇ ਆ, ਦੋ ਧਾਗੇ ਆਪਾਂ ਵੱਧ ਰੱਖਾਂਗੇ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਆਪਾਂ ਇਸ ਤਰ੍ਹਾਂ ਬੁਣਾਂਗੇ ਉਲਟਾ, ਇੱਕ ਫੇਰ ਬਿਨਾਂ ਬੁਣੇ ਉਤਾਰਾਂਗੇ, ਫੇਰ ਉਲਟਾ, ਫੇਰ ਬਿਨਾਂ ਬੁਣੇ, ਫੇਰ ਇਸ ਤਰ੍ਹਾਂ ਉਲਟਾ। ਇਸ ਤਰ੍ਹਾਂ ਆਪਣੇ ਇਹ ਆਹ ਧਾਗਾ ਛੱਡ ਕੇ ਉਦੋਂ ਬਾਅਦ ਇਹ ਆਪਣੇ ਪੰਜ ਧਾਗੇ ਹੋ ਗਏ। ਹੁਣ ਆਪਾਂ ਨੇ ਕੀ ਕਰਨਾ, ਪੰਜ ਧਾਗੇ ਬਿਨਾਂ ਬੁਣੇ ਉਤਾਰਾਂਗੇ, 1 2 3 4 5। ਹੁਣ ਫੇਰ ਆਪਾਂ ਇੱਥੇ ਤੱਕ ਆਪਣਾ ਇਹ 10 ਧਾਗਿਆਂ ਦਾ ਡਿਜ਼ਾਈਨ ਕੰਪਲੀਟ ਹੋ ਗਿਆ। ਉਦੋਂ ਬਾਅਦ ਦੁਬਾਰਾ ਰਿਪੀਟ ਉਸ ਤਰ੍ਹਾਂ ਚੱਲ ਪਊਗਾ। ਇੱਕ ਉਲਟਾ ਬਿਨਾਂ ਬੁਣੇ ਉਤਾਰਾਂਗੇ, ਫੇਰ ਇੱਕ ਉਲਟਾ, ਫੇਰ ਬਿਨਾਂ ਬੁਣੇ, ਫੇਰ ਉਲਟਾ। ਪੰਜ ਧਾਗੇ ਆਪਣੇ ਫੇਰ ਹੋ ਗਏ। ਹੁਣ ਪੰਜ ਫੇਰ ਬਿਨਾਂ ਬੁਣੇ ਉਤਾਰਾਂਗੇ। ਇਸੇ ਤਰ੍ਹਾਂ ਆਪਾਂ ਨੇ ਇਹ ਕਰੀ ਜਾਣਾ, ਪੰਜ ਬੁਣਨੇ ਆ, ਪੰਜ ਬਿਨਾਂ ਬੁਣੇ ਉਤਾਰਨੇ ਆ, 2 4 5। ਹੁਣ ਫੇਰ ਆਪਾਂ ਨੇ ਇੱਕ ਬਿਨਾਂ ਬੁਣੇ, ਫੇਰ ਇੱਕ ਉਲਟਾ ਬਿਨਾਂ ਬੁਣੇ, ਫੇਰ ਇੱਕ ਬੁਣਨਾ। ਲਾਸਟ ਵਾਲਾ ਆਪਾਂ ਇਹਨੂੰ ਐਂ ਬਣਾ ਲਾਂਗੇ। ਬੈਕ ਸਾਈਡ ਵਾਲੀ ਹਰ ਸਿਲਾਈ ਆਪਾਂ ਇਸ ਤਰ੍ਹਾਂ ਹੀ ਸਿੱਧੀ ਸਿੱਧੀ ਕੱਢਾਂਗੇ, ਆਪਣੇ ਕਣੀ ਮੂੰਹ ਕਰਕੇ ਇਸ ਤਰ੍ਹਾਂ ਨੂੰ ਐਂ ਬਣਾ ਲਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਸਿੱਧਾ ਸਿੱਧਾ ਚੱਲੂ, ਇੱਕ ਵਾਰ ਜਿਵੇਂ ਚੱਲ ਪਿਆ ਇਹ ਉਵੇਂ ਤਰ੍ਹਾਂ ਚੱਲੀ ਜਾਊਗਾ। ਆਪਾਂ ਨੇ ਥੋੜ੍ਹਾ ਜਿਹਾ ਡਿਜ਼ਾਈਨ ਨੂੰ ਨਵੀਂ ਲੁੱਕ ਦਿੱਤੀ ਆ, ਤੁਹਾਨੂੰ ਪਸੰਦ ਜ਼ਰੂਰ ਆਊਗਾ, ਬਣਾ ਕੇ ਜ਼ਰੂਰ ਵੇਖਿਓ। ਇਸ ਤਰ੍ਹਾਂ ਆਪਾਂ ਇਹ 10-10 ਧਾਗਿਆਂ ਤੇ 10-10 ਸਿਲਾਈਆਂ ਦਾ ਹੀ ਡਿਜ਼ਾਈਨ ਆ ਇਹ। ਇਹ ਲਾਸਟ ਵਾਲੀ ਆਪਾਂ ਇਹ ਜਿਹੜੀ ਬੈਕ ਸਾਈਡ ਆ ਇਹਦੀ ਹਰ ਵਾਰ ਇਸ ਤਰ੍ਹਾਂ ਆਪਾਂ ਉਲਟੀ ਉਲਟੀ ਬੁਣਾਂਗੇ। ਇਹ ਆਪਣੀ ਦੂਜੀ ਸਿਲਾਈ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਤੀਜੀ ਉਸੇ ਤਰ੍ਹਾਂ ਜਿਹੜੇ ਆਪਾਂ ਪਹਿਲਾਂ ਬੁਣੇ ਸੀਗੇ, ਬੁਣਿਆ, ਬਿਨਾਂ ਬੁਣੇ ਉਤਾਰਿਆ, ਫੇਰ ਬੁਣਿਆ, ਬਿਨਾਂ ਬੁਣੇ, ਫੇਰ ਬੁਣਿਆ। ਇਹ ਆਪਾਂ ਪੰਜ ਸਿਲਾਈਆਂ ਇਸ ਤਰ੍ਹਾਂ ਕੱਢਣੀਆਂ ਨੇ ਸਿੱਧੀ ਸਾਈਡ। ਇਹ ਪੰਜ ਜਿਹੜੇ ਆਪਣੇ ਬਿਨਾਂ ਬੁਣੇ ਉਤਾਰੇ ਸੀ ਪਹਿਲਾਂ ਆਪਾਂ ਨੇ, ਉਹ ਵੀ ਹੁਣ ਵੀ ਬਿਨਾਂ ਬੁਣੇ ਉਤਾਰਨੇ ਨੇ। ਜਿਹੜੇ ਬੁਣੇ ਸੀ ਉਹਨਾਂ ਨੂੰ ਇਸ ਤਰ੍ਹਾਂ ਬੁਣਨਾ ਗਾ। ਪੰਜ ਸਿਲਾਈਆਂ ਆਪਾਂ ਇਹ 'ਚ ਇਸ ਤਰ੍ਹਾਂ ਕੱਢਣੀਆਂ ਨੇ, ਬਿਨਾਂ ਬੁਣੇ ਉਤਾਰਾਂਗੇ ਪੰਜ, ਫਿਰ ਇਹ ਇਸ ਤਰ੍ਹਾਂ ਨੂੰ ਬੁਣ ਲਾਂਗੇ। ਲਾਸਟ ਵਾਲੀ ਆਪਾਂ ਸਾਰੀ ਉਲਟੀ ਸਿਲਾਈ ਕੱਢਾਂਗੇ। ਇਸ ਤਰ੍ਹਾਂ ਆਪਾਂ ਨੇ ਇਹ ਚਾਰ ਸਿਲਾਈਆਂ ਇੱਧਰਲੀ ਸਾਈਡ, ਚਾਰ ਇੱਧਰ, 8 ਪਾਤੀਆਂ। ਹੁਣ ਆਪਾਂ ਆ ਗਏ ਨੌਵੀਂ ਸਿਲਾਈ ਤੇ। ਇਹ ਆਪਣੇ ਜਿਹੜੀਆਂ 10 ਸਿਲਾਈਆਂ ਨੇ ਤੁਹਾਨੂੰ ਦੱਸਿਆ ਇਸੇ ਤਰ੍ਹਾਂ ਹੀ ਪੈਣਗੀਆਂ। ਬਿਨਾਂ ਬੁਣੇ ਉਤਾਰਿਆ, ਇੱਕ ਬੁਣ ਲਿਆ, ਧਾਗਾ ਆਪਣੀ ਸਾਈਡ ਹੀ ਰੱਖਣਾ, ਜਿਹੜਾ ਆਪਾਂ ਸਿੱਧੀ ਸਾਈਡ ਬੁਣਦੇ ਆ ਸਾਰੀ ਸਿਲਾਈ 'ਚ ਧਾਗਾ ਆਪਣੀ ਸਾਈਡ ਹੀ ਰੱਖਣਾ। ਪੰਜ ਫਿਰ ਆਪਾਂ ਉਸ ਤਰ੍ਹਾਂ ਬਿਨਾਂ ਬੁਣੇ ਉਤਾਰਾਂਗੇ, ਫਿਰ ਇੱਕ ਬੁਣ ਲਿਆ, ਇੱਕ ਬਿਨਾਂ ਬੁਣੇ ਉਤਾਰਿਆ, ਇੱਕ ਬੁਣ ਲਿਆ, ਇੱਕ ਬਿਨਾਂ ਬੁਣੇ ਉਤਾਰਿਆ, ਇੱਕ ਬੁਣ ਲਿਆ। ਫਿਰ ਇਹ ਸਾਰੇ ਧਾਗੇ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਉਤਾਰਾਂਗੇ, ਫਿਰ ਬੁਣਿਆ ਇੱਕ, ਇੱਕ ਬਿਨਾਂ ਬੁਣੇ। ਇਸ ਤਰ੍ਹਾਂ ਇਹ ਆਪਣੀ ਨੌਵੀਂ ਸਿਲਾਈ ਹੋ ਗਈ। 10ਵੀਂ ਆਪਾਂ ਇਹ ਸਾਰੀ ਉਲਟੀ ਕੱਢਾਂਗੇ।
ਇਸ ਤਰ੍ਹਾਂ ਉਲਟੀ ਸਾਈਡ ਤੋਂ ਇਹਨੂੰ ਸਾਰਾ ਆਪਾਂ ਨੇ ਉਲਟਾ ਉਲਟਾ ਬਣਾਉਣਾ। ਬੈਕ ਸਾਈਡ ਇਹਦੀ ਹਰ ਵਾਰੀ ਇਸ ਤਰ੍ਹਾਂ ਲੰਘੂ। ਬਹੁਤ ਜਲਦੀ ਜਲਦੀ ਬਣਦਾ ਗਾ, simple ਜਿਹਾ ਡਿਜ਼ਾਈਨ ਆ, ਕਿਉਂਕਿ ਧਾਗਾ ਨਹੀਂ ਚੇਂਜ ਕਰਨਾ, ਕੋਈ ਜਾਲੀ ਨਹੀਂ ਪਾਉਣੀ ਆਪਾਂ ਨੇ। ਉਲਟੀ ਸਾਈਡ ਇਹਨੂੰ ਇਸ ਤਰ੍ਹਾਂ ਬੁਣਨਾ, ਸਿੱਧੀ ਸਾਈਡ ਬੁਣਦੇ ਉਦੋਂ ਵੀ ਧਾਗਾ ਆਪਣੀ ਸਾਈਡ ਹੀ ਰਹਿੰਦਾ ਹੈਗਾ। ਇਸ ਤਰ੍ਹਾਂ ਨੂੰ ਆਪਾਂ ਸਾਰੇ ਨੂੰ ਉਲਟਾ ਉਲਟਾ ਕਰਕੇ ਕੰਪਲੀਟ ਕਰਾਂਗੇ। ਇੱਥੇ ਤੱਕ ਆਪਣਾ ਇਹ ਡਿਜ਼ਾਈਨ ਸੇਮ ਚੱਲੀ ਗਿਆ। ਹੁਣ ਇਹ 'ਚ ਆਪਾਂ ਕੀ ਕਰਨਾ, ਇਹ ਆਪਣਾ ਉਸ ਤਰ੍ਹਾਂ ਚੱਲੀ ਜਾਊ। ਪਹਿਲਾਂ ਧਾਗਾ ਬਿਨਾਂ ਬੁਣੇ ਉਤਾਰਿਆ, ਇੱਕ ਬੁਣ ਲਿਆ, ਫੇਰ ਬਿਨਾਂ ਬੁਣੇ, ਫੇਰ ਇੱਕ ਬੁਣ ਲਿਆ, ਫੇਰ ਬਿਨਾਂ ਬੁਣੇ ਉਤਾਰਿਆ, ਧਾਗਾ ਆਪਣੀ ਸਾਈਡ ਹੀ ਆ, ਫੇਰ ਬੁਣ ਲਿਆ। ਹੁਣ ਧਾਗਾ ਬੈਕ ਸਾਈਡ ਲੈ ਜਾਂਗੇ। ਹੁਣ ਜਿਹੜੇ ਪੰਜ ਧਾਗੇ ਨੇ ਇਹਨਾਂ ਚੋਂ ਆਪਾਂ ਦੋ ਨੂੰ ਸਿੱਧਾ ਬੁਣਾਂਗੇ, 1 2, ਪੰਜ ਨੇ ਇਹ, ਦੋ ਇੱਧਰ ਸਿੱਧੇ ਬੁਣੇ ਆਉਣਗੇ, ਦੋ ਇੱਧਰ, ਜਿਹੜਾ ਵਿਚਾਲੜਾ ਉਹ 'ਤੇ ਆਪਾਂ ਇਹ ਡਿਜ਼ਾਈਨ ਪਾਵਾਂਗੇ। ਹੁਣ ਆਪਾਂ ਨੇ ਕੀ ਕਰਨਾ, ਸਾਰਿਆਂ ਦੇ ਧਾਗਾਂ ਦੇ ਨੀਚੋਂ ਦੀ ਜਿਹੜਾ ਨਿਚਲਾ ਸਭ ਤੋਂ ਪਹਿਲਾ ਧਾਗਾ ਉਹਨੂੰ ਲੈ ਕੇ ਆਵਾਂਗੇ ਤੇ ਸਿਲਾਈ ਤੇ ਚੜ੍ਹਾ ਕੇ ਦੋ ਦਾ ਇੱਕ ਕਰ ਦਾਂਗੇ। ਇੱਕ ਇਹ ਧਾਗਾ ਹੋ ਜੂ, ਇੱਕ ਨਾਲ ਵਾਲਾ ਧਾਗਾ, ਦੋ ਦਾ ਇੱਕ ਕਰਕੇ ਫਿਰ ਆਪਣੇ ਦੋ ਰਹਿ ਗਏ, ਉਹਨਾਂ ਨੂੰ ਦੋ ਨੂੰ ਫੇਰ ਸਿੱਧੇ ਬਣਾ ਲਾਂਗੇ। ਫਿਰ ਆਪਾਂ ਧਾਗਾ ਆਪਣੀ ਸਾਈਡ ਲਿਆਵਾਂਗੇ, ਇੱਕ ਉਲਟਾ ਬਿਨਾਂ ਬੁਣੇ, ਇੱਕ ਉਲਟਾ, ਫੇਰ ਬਿਨਾਂ ਬੁਣੇ, ਫੇਰ ਇੱਕ ਉਲਟਾ, ਫੇਰ ਧਾਗਾ ਬੈਕ ਸਾਈਡ ਲੈ ਜਾਂਗੇ, ਦੋ ਸਿੱਧੇ ਬੁਣਾਂਗੇ। ਸਾਰਾ ਧਾਗਾ ਦੇ ਨੀਚੋਂ ਦੀ ਨਿਚਲਾ ਧਾਗਾ ਲੈ ਕੇ ਆਵਾਂਗੇ, ਸਿਲਾਈ ਤੇ ਚੜਾਵਾਂਗੇ, ਇੱਕ ਇਹ ਧਾਗਾ, ਇੱਕ ਇਹ ਨਾਲ ਵਾਲਾ ਧਾਗਾ, ਦੋ ਦਾ ਇੱਕ ਕਰ ਦਾਂਗੇ। ਥੋੜ੍ਹਾ ਜਿਹਾ ਇਹਨਾਂ ਨੂੰ ਧਾਗਾ ਨੂੰ ਢਿੱਲੇ ਹੀ ਰੱਖਣਾ, ਕੱਸਣਾ ਨਹੀਂ ਹੈਗਾ। ਦੋ ਫੇਰ ਸਿੱਧੇ ਬਣਾਵਾਂਗੇ, ਫੇਰ ਧਾਗਾ ਆਪਣੀ ਸਾਈਡ, ਇੱਕ ਉਲਟਾ ਬੁਣਾਂਗੇ, ਇੱਕ ਬਿਨਾਂ ਬੁਣੇ ਉਤਾਰਾਂਗੇ, ਇੱਕ ਉਲਟਾ, ਇੱਕ ਬਿਨਾਂ ਬੁਣੇ, ਉਲਟਾ, ਲਾਸਟ ਵਾਲਾ ਵੀ ਇਸ ਤਰ੍ਹਾਂ ਬਣਾ ਲਾਂਗੇ। ਬੈਕ ਸਾਈਡ ਇਹਦੀ ਸਾਰੀ ਉਸ ਤਰ੍ਹਾਂ ਆਪਾਂ ਉਲਟੀ ਉਲਟੀ ਬੁਣਾਂਗੇ। ਇਹਨੂੰ ਆਪਾਂ ਸਾਰੇ ਨੂੰ ਉਲਟਾ ਉਲਟਾ ਕਰਕੇ ਬਣਾਵਾਂਗੇ। ਜਿੰਨਾ ਇਹ ਦੇਖਣ 'ਚ ਸੋਹਣਾ ਲੱਗਦਾ ਉਨਾ ਬਣਨ 'ਚ ਵੀ ਸੌਖਾ ਗਾ। ਇਹ ਇੱਕ ਵਾਰ ਆਪਾਂ ਸਿੱਧਾ ਸਿੱਧਾ ਸੇੜ ਲਾਂਗੇ, ਉਸੇ ਤਰ੍ਹਾਂ ਇਹ ਚੱਲੀ ਜਾਊਗਾ, ਜਾਕਟ 'ਚ ਬਹੁਤ ਸੋਹਣਾ ਲੱਗੂਗਾ। ਇਸ ਤਰ੍ਹਾਂ ਨੂੰ ਆਪਾਂ ਸਾਰੇ ਨੂੰ ਉਲਟਾ ਉਲਟਾ ਕਰਕੇ ਕੰਪਲੀਟ ਕਰਾਂਗੇ। ਕੱਲਾ ਕੱਲਾ ਧਾਗਾ ਕਰਕੇ ਇਹ ਆਪਾਂ ਸਾਰੇ ਧਾਗੇ ਇਸ ਤਰ੍ਹਾਂ ਇਹਨਾਂ ਨੂੰ ਚੱਕ ਲਾਂਗੇ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਆਪਾਂ ਜਿਹੜਾ ਬਣਾਇਆ ਹੋਇਆ ਪ੍ਰੋਜੈਕਟ ਤੁਹਾਨੂੰ ਦੱਸਾਂਗੇ ਵੀ ਬਣ ਕੇ ਕਿਵੇਂ ਲੱਗਦਾ ਇਹ। ਹੁਣ ਆਪਾਂ ਨੇ ਕੀ ਕਰਨਾ, ਇਹਨਾਂ ਨੂੰ ਜਿਹੜੇ ਆਪਾਂ ਇਹ ਬੁਣਦੇ ਇਹਨਾਂ ਨੂੰ ਸੇਮ ਉਸੇ ਤਰ੍ਹਾਂ ਹੀ ਬੁਣੀ ਜਾਣਾ। ਬਿਨਾਂ ਬੁਣੇ ਉਤਾਰਿਆ, ਬੁਣ ਲਿਆ, ਬਿਨਾਂ ਬੁਣੇ ਬੁਣ ਲਿਆ। ਹੁਣ ਆਪਾਂ ਨੇ ਜਿਹੜੇ ਪਹਿਲਾਂ ਦੋ ਧਾਗੇ ਸਿੱਧੇ ਬੁਣੇ ਸੀ ਉਹਨਾਂ ਨੂੰ ਸਿੱਧੇ ਬਣਾ ਲਿਆ। ਜਿਹੜੇ ਵਿਚਾਲੜੇ ਧਾਗੇ ਤੇ ਆਪਾਂ ਇਹ ਧਾਗੇ ਨੂੰ ਪਾਉਣੇ ਆ ਉਸੇ ਤੇ ਫੇਰ ਨਿਚਲਾ ਧਾਗਾ ਚੱਕਿਆ, ਫੇਰ ਉਹਨੂੰ ਉਹ ਕੀਤਾ, ਦੋ ਦਾ ਇੱਕ, ਫੇਰ ਦੋ ਸਿੱਧੇ, ਧਾਗਾ ਆਪਣੀ ਸਾਈਡ, ਉਲਟਾ ਸਿੱਧਾ ਉਲਟਾ ਸਿੱਧਾ, ਇਸ ਤਰ੍ਹਾਂ। ਹੁਣ ਦੋ ਸਿੱਧੇ, ਇਹਨਾਂ ਸਾਰਿਆਂ ਧਾਗਿਆਂ ਦੀ ਪਹਿਲਾ ਧਾਗਾ ਆਪਾਂ ਇਸ ਤਰ੍ਹਾਂ ਉੱਪਰ ਲਿਆ ਕੇ 2 ਦਾ 1 ਕਰਾਂਗੇ ਤੇ ਇਹਨੂੰ ਇਸ ਤਰ੍ਹਾਂ ਬਣਾ ਲਾਂਗੇ। ਧਾਗਾ ਆਪਣੀ ਸਾਈਡ, ਇੱਕ ਉਲਟਾ ਸਿੱਧਾ, ਉਲਟਾ ਸਿੱਧਾ, ਇਸ ਤਰ੍ਹਾਂ ਲਾਸਟ ਵਾਲੇ ਨੂੰ ਕਿਵੇਂ ਵੀ ਬੁਣ ਲਓ। ਬੈਕ ਸਾਈਡ ਫੇਰ ਉਸ ਤਰ੍ਹਾਂ ਸਾਰੀ ਆਪਾਂ ਉਲਟੀ ਉਲਟੀ ਬੁਣਾਂਗੇ। ਬੈਕ ਸਾਈਡ ਤਾਂ ਹਰ ਵਾਰੀ ਤੁਹਾਨੂੰ ਦੱਸੀ ਆ, ਉਸ ਤਰ੍ਹਾਂ ਹੀ ਸਾਰੀ ਲੰਘੂਗੀ। ਬਹੁਤ ਸੋਹਣਾ ਪ੍ਰੋਜੈਕਟ ਬਣ ਕੇ ਆਉਂਦਾ, ਸਾਡੇ ਕੋਲ ਬਣਿਆ ਹੋਇਆ, ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਇਸ ਤਰ੍ਹਾਂ ਇਹਨੂੰ ਆਪਾਂ ਸਾਰਿਆਂ ਨੂੰ ਕੰਪਲੀਟ ਕਰਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਫਿਰ ਆਪਾਂ ਉਸੇ ਤਰ੍ਹਾਂ ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਬੁਣਾਂਗੇ, ਫਿਰ ਬਿਨਾਂ ਬੁਣੇ ਉਤਾਰਾਂਗੇ, ਫਿਰ ਬੁਣਾਂਗੇ ਬਿਨਾਂ ਬੁਣੇ, ਫਿਰ ਬੁਣਾਂਗੇ। ਦੋ ਧਾਗੇ ਸਿੱਧੇ। ਹੁਣ ਦੋ ਧਾਗਿਆਂ ਦੇ ਨੀਚੋਂ ਦੀ ਤੀਸਰਾ ਧਾਗਾ ਚੱਕਾਂਗੇ, ਉੱਪਰ ਲਿਆ ਕੇ 2 ਦਾ 1, 2 ਫੇਰ ਸਿੱਧੇ, ਫੇਰ ਆਪਣੀ ਸਾਈਡ ਬਿਨਾਂ ਬੁਣੇ ਉਤਾਰਿਆ, ਉਲਟਾ, ਇੱਕ ਬਿਨਾਂ ਬੁਣੇ, ਇੱਕ ਉਲਟਾ, ਦੋ ਧਾਗੇ ਫੇਰ ਸਿੱਧੇ, ਫੇਰ ਇਹਨਾਂ ਦੇ ਨੀਚੋਂ ਦੀ ਧਾਗਾ ਲਿਆ ਕੇ ਫੇਰ ਦੋ ਧਾਗੇ ਸਿੱਧੇ, ਫੇਰ ਆਪਣੀ ਸਾਈਡ ਧਾਗਾ, ਇੱਕ ਉਲਟਾ ਬਿਨਾਂ ਬੁਣੇ, ਇੱਕ ਉਲਟਾ ਬਿਨਾਂ ਬੁਣੇ, ਇੱਕ ਉਲਟਾ, ਲਾਸਟ ਵਾਲਾ ਸਿੱਧਾ ਬਣਾ ਲਓ, ਕਿਵੇਂ ਵੀ ਬਣਾ ਲਓ। ਐਂਡ ਵਾਲੀ ਆਪਾਂ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਫੇਰ ਸਿੱਧੀ ਸਾਈਡ। ਹੁਣ ਆਪਣੇ ਦੋ ਧਾਗੇ ਰਹਿ ਗਏ, ਇਹਨਾਂ ਨੂੰ ਜਿਵੇਂ ਆਪਾਂ ਪਹਿਲਾਂ ਇਹ ਧਾਗੇ ਬਣਾਏ ਨੇ ਉਸੇ ਤਰ੍ਹਾਂ ਬੁਣਾਂਗੇ। ਇੱਕ ਧਾਗਾ ਬਿਨਾਂ ਬੁਣੇ ਉਤਾਰਾਂਗੇ, ਬੁਣ ਲਿਆ, ਬਿਨਾਂ ਬੁਣੇ ਬੁਣ ਲਿਆ, ਬਿਨਾਂ ਬੁਣੇ ਫੇਰ ਬੁਣ ਲਿਆ। ਧਾਗਾ ਬੈਕ ਸਾਈਡ ਲੈ ਜਾਂਗੇ, ਦੋ ਧਾਗੇ ਸਿੱਧੇ। ਆਪਾਂ ਜਿਹੜੀ ਜੰਜੀਰੀ ਬਣਾਉਣੀ ਹੈ ਇੱਕ ਇਸੇ ਵਿਚਾਲੜੇ ਧਾਗੇ 'ਤੇ ਬਣਾਉਣੀ ਹੈ। ਜਿਹੜਾ ਹੁਣ ਆਪਾਂ ਫੇਰ ਇਹ ਦੋ ਧਾਗੇ ਦਾ ਨਿਚਲਾ ਧਾਗਾ ਚੱਕ ਲਾਂਗੇ, ਧਾਗਾ ਨੀਚੋਂ ਦੀ ਚੱਕਣਾ, ਬੁਣ ਲਿਆ, ਫੇਰ ਇਹਨੂੰ ਸਿੱਧਾ, ਧਾਗਾ ਆਪਣੀ ਸਾਈਡ, ਇੱਕ ਉਲਟਾ ਬਿਨਾਂ ਬੁਣੇ ਉਤਾਰਿਆ, ਫੇਰ ਇੱਕ ਉਲਟਾ, ਇੱਕ ਬਿਨਾਂ ਬੁਣੇ ਉਤਾਰਿਆ, ਫੇਰ ਇੱਕ ਉਲਟਾ, ਬੈਕ ਸਾਈਡ ਧਾਗਾ, ਦੋ ਧਾਗੇ ਸਿੱਧੇ। ਇਹ ਧਾਗੇ ਦੇ ਨੀਚੋਂ ਦੀ ਧਾਗਾ ਲੈ ਕੇ ਆਪਾਂ ਪਹਿਲਾਂ ਸਿਲਾਈ 'ਤੇ ਚੜਾ ਲਾਂਗੇ, ਫਿਰ 2 ਦਾ 1 ਕਰਾਂਗੇ, ਫਿਰ ਇਸ ਤਰ੍ਹਾਂ ਸਿੱਧਾ ਸਿੱਧਾ ਧਾਗਾ, ਫਿਰ ਆਪਣੀ ਸਾਈਡ, ਇੱਕ ਬਿਨਾਂ ਬੁਣੇ ਉਤਾਰਿਆ, ਇੱਕ ਬੁਣ ਲਿਆ, ਬਿਨਾਂ ਬੁਣੇ ਬੁਣ ਲਿਆ, ਬਿਨਾਂ ਬੁਣੇ, ਲਾਸਟ ਇਹਨੂੰ ਕਿਵੇਂ ਵੀ ਬੁਣ ਲਓ। ਇਹ ਆਪਾਂ ਬੈਕ ਸਾਈਡ ਫਿਰ ਸਾਰਾ ਸਿੱਧਾ ਸਿੱਧਾ ਬੁਣਾਂਗੇ।
ਇੱਥੇ ਤੱਕ ਆਪਣਾ ਇੱਕ ਸਿਲਾਈ ਹੋ ਰਹੀ, ਡਿਜ਼ਾਈਨ ਪੂਰਾ ਹੋ ਜੂ। ਉਸ ਤੋਂ ਬਾਅਦ ਦੁਬਾਰਾ ਫਿਰ ਆਪਾਂ ਉਸੇ ਤਰ੍ਹਾਂ ਰਿਪੀਟ ਕਰਾਂਗੇ। ਤੁਹਾਨੂੰ ਦਿਖਾਉਂਗੇ ਵੀ ਬਣਿਆ ਹੋਇਆ ਕਿੰਨਾ ਪਿਆਰਾ ਲੱਗਦਾ। ਇਸ ਤਰ੍ਹਾਂ ਹੀ ਆਪਾਂ ਸਾਰੇ ਨੂੰ ਬੈਕ ਸਾਈਡ ਵਾਲੇ ਨੂੰ, ਬੈਕ ਸਾਈਡ ਹਰ ਸਿਲਾਈ ਸਿੱਧੀ ਲੰਘੂਗੀ। ਇਹਨੂੰ ਆਪਾਂ ਇਸ ਤਰ੍ਹਾਂ ਸਾਰਾ ਕਰ ਉਲਟਾ ਉਲਟਾ ਕਰਕੇ ਬੁਣ ਲਾਂਗੇ। ਬਹੁਤ ਸੋਹਣਾ ਲੱਗਦਾ ਡਿਜ਼ਾਈਨ, ਬਣਾ ਕੇ ਜ਼ਰੂਰ ਵੇਖਿਓ, ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਹੁਣ ਫਿਰ ਆਪਾਂ ਆ ਗਏ ਸਿੱਧੀ ਸਾਈਡ, ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ ਉਲਟਾ ਬੁਣਾਂਗੇ, ਫਿਰ ਬਿਨਾਂ ਬੁਣੇ ਉਤਾਰਾਂਗੇ, ਫਿਰ ਇੱਕ ਉਲਟਾ ਬਣਾ ਲਾਂਗੇ ਬਿਨਾਂ ਬੁਣੇ, ਫਿਰ ਇੱਕ ਉਲਟਾ, ਦੋ ਧਾਗੇ ਸਿੱਧੇ, ਇਹ ਧਾਗੇ ਨੂੰ ਐਂ ਰਹਿ ਗਿਆ, ਇਹਨੂੰ ਐਂ ਉੱਪਰ ਚੜ੍ਹਾ ਕੇ ਇਸ ਤਰ੍ਹਾਂ ਹੀ ਬਣਾ ਲਾਂਗੇ, ਫਿਰ ਦੋ ਸਿੱਧੇ। ਜਿਹੜੇ ਪੰਜ ਨੇ ਇਹਨਾਂ ਨੂੰ ਸਿੱਧੀ ਬਣਾਉਣਾ, ਜਿਹੜੇ ਇਹ ਨੇ ਆਪਣਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਐਂ ਚੱਲੇ ਜਾਣਗੇ। ਇੱਕ ਉਲਟਾ ਬਿਨਾਂ ਬੁਣੇ ਉਤਾਰਿਆ, ਉਲਟਾ ਬਿਨਾਂ ਬੁਣੇ ਉਲਟਾ, ਧਾਗਾ ਬੈਕ ਸਾਈਡ, ਦੋ ਸਿੱਧੇ, ਇਸ ਤਰ੍ਹਾਂ ਨੂੰ ਸਿਲਾਈ 'ਤੇ ਚੜ੍ਹਾ ਕੇ ਦੋ ਦਾ ਇੱਕ, ਧਾਗਾ ਢਿੱਲਾ ਰੱਖਣਾ ਥੋੜ੍ਹਾ ਜਿਹਾ, ਦੋ ਸਿੱਧੇ, ਫਿਰ ਆਪਣੀ ਸਾਈਡ ਉਲਟਾ ਬਿਨਾਂ ਬੁਣੇ, ਉਲਟਾ ਬਿਨਾਂ ਬੁਣੇ, ਫਿਰ ਬੁਣ ਲਿਆ ਇੱਕ, ਲਾਸਟ ਵਾਲਾ ਆਪਾਂ ਇਸ ਤਰ੍ਹਾਂ ਹੀ ਬਣਾ ਲਾਂਗੇ। ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣ ਕੇ ਆਉਂਦਾ ਗਾ। ਤੁਹਾਨੂੰ ਅੱਗੇ ਦਿਖਾਉਣੇ ਆਪਾਂ ਵੀ ਅੱਗੇ ਦੀ ਅੱਗੇ ਗਾਹਾਂ ਕਿਵੇਂ ਬਣ ਜਾਊ। ਸਾਰਾ ਇਹ ਇਸ ਤਰ੍ਹਾਂ ਬਣ ਕੇ ਆਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।